ਅੱਜ ਤੁਹਾਨੂੰ ਉਹ ਪਰਿਵਾਰ ਨਾਲ ਮਿਲਾਉਣਾ ਹੈ ਜਿਨ੍ਹਾਂ ਦੇ ਘਰ ਖੁਦ ਐਡਮ ਜੰਮਿਆ ਵੀ ਤੇ ਬਹੁਤ ਲੰਮਾ ਸਮਾਂ ਰਿਹਾ ਵੀ ਤੇ ਬਰੀਡ ਵੀ ਕੀਤਾ, ਜਿਨ੍ਹਾਂ ਦੇ ਘਰ ਨਾਗ ਘੋੜਾ ਵੀ ਰਿਹਾ, ਫੇਮਸ ਮੱਝੂ ਕੇ ਲਾਈਨ ਦੇ ਦੋ ਟੌਪ ਘੋੜੇ ਰਹੇ ਆ। ਤੇ ਇਹਨਾਂ ਘੋੜਿਆਂ ਦਾ ਗਾਂਹ ਜਿਹੜਾ ਵੰਸ਼ ਹੈ, ਉਹ ਵੀ ਬਾਈ ਹੋਣਾਂ ਬਹੁਤ ਹੀ ਸੋਹਣਾ ਸਾਂਭ ਕੇ ਰੱਖਿਆ ਹੈ। ਇਹਨਾਂ ਦਾ ਲਾਜਵਾਬ ਆਹ ਘੋੜਾ ਵਿਖਾਉਣ ਲੱਗਿਆ। ਪਹਿਲਾਂ ਤੇ ਪੌੜ ਚੈੱਕ ਕਰੋ ਵੀ ਭਾਈ ਮਜ਼ਬੂਤੀ ਕਿੰਨੀ ਹੈ, ਨੀਂਹ ਕਿੰਨੀ ਮਜ਼ਬੂਤ ਹੈ। ਫੇਰ ਤੁਸੀਂ ਇਹਦਾ ਆਹ ਸ਼ਾਟ ਚੈੱਕ ਕਰੋ, ਗਰਦਨ ਗੁਰਦਨ ਦੇਖੋ ਭਾਈ, ਮੱਝੂ ਕੇ ਲਾਈਨ ਹੈ ਨਾ ਜਿਹੜੀ, ਇਹ ਸੱਜਣੋ ਮਜ਼ਬੂਤੀ ਦੇ ਨਾਲ ਜਾਣੀ ਜਾਂਦੀ ਹੈ, ਧਾਕੜ ਜੁੱਸਿਆਂ ਕਰਕੇ ਜਾਣੀ ਜਾਂਦੀ ਹੈ ਤੇ ਖੂਬਸੂਰਤੀ ਕਰਕੇ ਜਾਣੀ ਜਾਂਦੀ ਹੈ। ਲੰਬਾਈ ਦੇਖੋ ਘੋੜੇ ਦੀ ਕਿੰਨੀ ਹੈ, ਖੜਨੀ ਦੇਖੋ ਕਿੱਡੀ ਕਾਇਮ ਹੈ ਤੇ ਜਿੱਥੇ ਘੋੜਾ ਖੜ ਜਾਂਦਾ ਹੈ ਨਾ, ਸੱਚੀ ਰੂਹ ਠਾਰ ਦਿੰਦਾ ਯਾਰ। ਤੇ ਦੋ ਲਾਈਨਾਂ ਜ਼ਰੂਰ ਮੈਂ ਲਿਖੀਆਂ, ਪਸੰਦ ਆਈਆਂ ਤੇ ਕਮੈਂਟਾਂ 'ਚ ਦੱਸ ਦਿਓ ਤੇ ਘੋੜੇ ਬਾਬਤ ਵੀ ਸਾਰਾ ਕੁਝ ਦੱਸ ਦਿਆਂ। ਇਹ ਘੋੜੇ ਦਾ ਨਾਂ ਹੈ ਜੀ COBRA. ਬਾਕੀ ਡਿਟੇਲ ਆਪਾਂ ਵੀਰਿਆਂ ਤੋਂ ਵੀ ਲੈਣੀ ਹੈ, ਸਾਰੇ ਹੀ ਖਾਨਦਾਨ ਫਰੋਲਣੇ ਆ ਦੋਵੇਂ ਪਾਸਿਓਂ, ਬੱਚੇ ਵੀ ਵਿਖਾਉਣੇ ਆ, ਪਰ ਦੋ ਲਾਈਨਾਂ ਜ਼ਰੂਰ ਸੁਣ ਲਿਓ। ਕਹਿੰਦਾ, ਮੱਝੂ ਕੇ ਬਲੱਡ ਲਾਈਨ ਨੂੰ ਪੈਦਾ ਕਰਨ 'ਚ ਬਾਪੂ ਜੋਰੇ ਨੂੰ ਸਿਹਰਾ ਜਾਂਦਾ ਹੈ, ਤਾਂਹੀਓਂ ਅੱਜ ਵੀ ਭਗਤ ਮਹਿਲ ਹੁਣਾਂ ਦਾ ਨਾਂ ਬੁੱਲ੍ਹਾਂ ਉੱਤੇ ਆ ਜਾਂਦਾ ਹੈ। ਤਗੜੇ ਜੁੱਸੇ, ਧਾਕੜ ਹੱਡ ਗੋਡੇ, ਸ਼ੌਕੀਨ ਬਰੀਕੀਆਂ ਅੱਜ ਦੁਨੀਆ ਉੱਤੇ ਛਾਈਆਂ ਨੇ। ਕਿਸੇ ਨੂੰ ਭੁੱਲ ਨਹੀਂ ਸਕਦੀਆਂ ਸੱਜਣੋ, ਜੋ ਐਡਮ ਤੇ ਨਾਗ ਨੇ ਬੁੱਚੀਆਂ ਪਵਾਈਆਂ ਨੇ। ਕੁੰਡੀ ਕੰਨ ਸੁਨੱਖੇ ਰੱਜ ਕੇ ਫਨੀਅਰ ਵਾਂਗ ਆਣ ਚੜ੍ਹਦੇ ਆ, ਵੇਖਣ ਵਾਲਾ ਧੰਨ ਹੋ ਜਾਵੇ ਜਦੋਂ ਚਿਹਰੇ ਦਗ ਦਗ ਕਰਦੇ ਆ। ਸੁਪਨੇ 'ਚ ਆਵੇ ਬੜ੍ਹਕ ਸਰੀਰਾਂ ਦੀ, ਦਿਲੋਂ ਨਾ ਜਾਂਦੀਆਂ ਭੁਲਾਈਆਂ ਨੇ। ਕਿਵੇਂ ਭੁੱਲ ਸਕਦੀਆਂ ਜੋ ਬਾਪੂ ਜੋਰੇ ਤੇ ਭਗਤ ਸਿਉਂ ਹੋਣਾਂ ਨੇ ਬੁੱਚੀਆਂ ਪਵਾਈਆਂ ਨੇ। ਸੌਖੀ ਨਹੀਂ ਹੁੰਦੀ ਬਰੀਡ ਬਚਾਉਣੀ, ਪਤਾ ਨਹੀਂ ਕੀ ਕੀ ਉੱਤੇ ਬੀਤੀਆਂ ਨੇ। ਸੱਜਣੋ, ਪੰਜਾਬੀਆਂ ਨੇ ਬਰੀਡ ਸਾਂਭਣ ਲਈ ਘੁੱਟਾਂ ਖੂਨ ਦੀਆਂ ਪੀਤੀਆਂ ਨੇ। ਕਿਤੇ ਹੱਸ ਕੇ ਟਾਲ ਨਾ ਜਾਵੀਂ, ਉਹ ਕਿਤੇ ਹੱਸ ਕੇ ਟਾਲ ਨਾ ਜਾਵੀਂ, ਅਸੀਂ ਵੱਡੀਆਂ ਮੁਸੀਬਤਾਂ ਪਿੰਡੇ ਤੇ ਹੰਢਾਈਆਂ ਨੇ। ਕੋਈ ਭੁੱਲ ਨਹੀਂ ਸਕਦਾ ਸੱਜਣੋ, ਜੋ ਐਡਮ ਤੇ ਨਾਗ ਨੇ ਬੁੱਚੀਆਂ ਪਵਾਈਆਂ ਨੇ। ਇਹ ਹੈ ਜੀ ਨਾਗ ਦਾ ਬੱਚਾ, ਐਡਮ ਦਾ ਪੋਤਰਾ। ਇਹ ਹੈਗਾ ਜੀ ਨਾਂ ਘੋੜੇ ਦਾ COBRA. ਤੇ ਜਿਵੇਂ ਦਾ ਘੋੜੇ ਦਾ ਨਾਂ ਆ, ਬੱਚੇ ਦੇਖੋ ਕਿੱਡੇ ਘੈਂਟ ਘੈਂਟ ਆਏ ਆ ਯਾਰ। ਆਹ ਰਿਜ਼ਲਟ ਹੈ, ਵੀਰ ਦੇ ਫਾਰਮ ਤੇ ਹੀ ਖੜ੍ਹੇ ਆ, ਤੁਸੀਂ ਜਾ ਕੇ ਵੀ ਦਰਸ਼ਨ ਕਰ ਸਕਦੇ ਹੋ। ਤੇ ਬਾਈ ਆਂਹਦਾ ਵੀ ਆਹ ਜਿਹੜਾ ਕਾਲਾ ਵਛੇਰਾ ਹੈ, ਇਹਦੀ ਉਮਰ ਕਿੰਨੀ ਹੈ, ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜੂ, ਪਰ ਜੇ ਤੁਸੀਂ ਰੱਸਾ ਝੋਲੀ ਪਾਉਣਾ ਤੇ ਬਾਈ ਹੋਣੀਂ ਦੇ ਵੀ ਦੇਣਗੇ। ਇੱਕ ਵੀਰ ਹੋਣਾਂ ਦੇ ਕੋਲ ਆ ਸ਼ੋਅ ਕੁਆਲਿਟੀ ਦਾ ਬਾਹਲਾ ਹੀ ਜ਼ਿਆਦਾ ਚੰਗਾ ਵਛੇਰਾ ਹੈ। ਇਹ ਵੀਰ ਹੋਣੀਂ ਫੋਰ ਸੇਲ ਨਹੀਂ ਕਰਦੇ ਜੀ। ਬਾਈ ਹੋਣੀਂ ਕਹਿੰਦੇ ਵੀ ਇਹ ਅਸੀਂ ਭਾਈ ਸ਼ੋਆਂ ਸ਼ਾਂ ਲਈ ਤਿਆਰ ਕਰਦੇ ਆ ਇਹਨੂੰ, ਆਪਣੀ ਸ਼ੋਆਂ ਵਾਲੀ ਰੀਝ ਵੀ ਅਸੀਂ ਲਾਉਣੀ ਹੈ। ਬਾਕੀ ਬੱਚੇ ਬਹੁਤ ਹੀ ਜ਼ਿਆਦਾ ਖੂਬਸੂਰਤ, ਹੋਰ ਵੀ ਬੱਚੇ ਹੈਗੇ ਆ, ਉਹ ਆਪਾਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਿਆਂ ਤੋਂ ਪਰਦਾ ਚੱਕ ਦਾਂਗੇ। ਪਰ ਤੁਸੀਂ ਬੱਚਿਆਂ ਬਾਬਤ ਤੇ ਘੋੜੇ ਬਾਬਤ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ ਭਾਈ, ਵੀ ਬਾਈਆਂ ਨੇ ਜਿਹੜਾ ਇੰਨਾ ਲੰਮਾ ਸਮਾਂ ਇਹਨਾਂ ਨਗੀਨਿਆਂ ਨੂੰ, ਇਹਨਾਂ ਘੋੜਿਆਂ ਨੂੰ ਦਿੱਤਾ ਹੈ, ਉਹ ਤੁਹਾਨੂੰ ਕਿਵੇਂ ਲੱਗਿਆ, ਤੁਹਾਡੇ ਮਨ ਦੇ ਵਲਵਲੇ ਕੀ ਆ। ਆਹ ਵੀਰ ਹੋਣਾਂ ਦਾ ਬਹੁਤ ਹੀ ਸੋਹਣਾ ਫਾਰਮ ਹੈ ਜੀ।
ਤੇ ਬਾਈ ਹੁਣਾਂ ਕੋਲੇ ਘੋੜੀਆਂ ਬਸ਼ੇਰੀਆਂ ਬਹੁਤ ਹੀ ਵੱਡੀਆਂ ਵੱਡੀਆਂ ਮੱਝੂ ਕੇ ਲਾਈਨ ਦੀਆਂ ਹੀ। ਤੇ ਭਾਈ ਤੁਸੀਂ ਕਿਤੇ ਜਾ ਕੇ ਪਿੰਡ ਤੁੰਗ ਵਾਲੀ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦੇ ਵਿੱਚ, ਤੇ ਵੀਰ ਹੋਣਾਂ ਦੇ ਬਾਈ ਭਗਤ ਸਿੰਘ ਦਾ ਨੰਬਰ ਦੇਤਾ ਜੀ ਮੈਂ, ਤੇ ਬਾਈ ਹੋਣਾਂ ਦੇ ਨਾਲ ਗੱਲਬਾਤ ਕਰਕੇ ਆਇਓ, ਘੋੜੀਆਂ ਦੇ ਦਰਸ਼ਨ ਕਰਕੇ ਆਇਓ, ਤੁਹਾਡੀ ਰੂਹ ਠਰ ਜੂਗੀ। ਬਾਕੀ ਜਿੰਨਾ ਵੀ ਅਸੀਂ ਫਿਲਮਾ ਸਕੇ ਆ ਉਹ ਤੁਹਾਡੀ ਕਚਹਿਰੀ 'ਚ ਰੱਖਤਾ ਜੀ। ਸ਼ੇਅਰ ਜ਼ਰੂਰ ਦੱਬ ਕੇ ਕਰ ਦਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ। ਵੀਡੀਓ ਬਹੁਤ ਲਾਜਵਾਬ ਬਣੀ ਹੈ, ਜਾਣਕਾਰੀ ਬਹੁਤ ਵੱਡੀ ਹੈ ਵੀਡੀਓ ਦੇ ਵਿੱਚ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ 'ਚ ਕੁਝ ਵੀਰਿਆਂ ਦੇ ਨਾਮ ਨੇ ਜੀ: ਰੋਡੇ ਸਟੱਡ ਫਾਰਮ, ਖਜਾਨ ਸਿੰਘ, ਚਰਨਜੀਤ ਗਿੱਲ, ਕਾਰਜ ਰੰਧਾਵਾ, ਮਨਜੀਤ ਸਿੰਘ, ਗੁਰਮੀਤ ਸਿੰਘ, ਸੁਪਿੰਦਰ ਸਿੰਘ, ਮੀਰਾ ਕੈਪਟਨ, ਕੇ ਦੀਪ ਰਮਾਣਾ, ਗੁਰਦੇਵ ਸਿੰਘ, ਬਲਜੀਤ ਧਾਰੀਵਾਲ, ਸ਼ਰਨਾ ਡੱਗੋ ਰਮਾਣਾ। ਆਜੋ ਕਰਦੇ ਹਾਂ ਗੱਲਬਾਤ, ਦਿਖਾਉਣੇ ਆ ਬਾਈਆਂ ਦਾ ਸ਼ਾਨਦਾਰ ਫਾਰਮ ਤੇ ਜਾਨਦਾਰ ਘੋੜੇ। ਆਜੋ ਕਰਦੇ ਹਾਂ ਗੱਲਬਾਤ, ਸ਼ੇਅਰ ਜ਼ਰੂਰ ਮਾਰ ਦਿਓ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਤੇ ਸਾਰੇ ਸੱਜਣਾ ਮਿੱਤਰਾਂ ਦਾ ਨਵੇਂ ਭਾਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਰੂਹ ਦੇ ਨਾਲ ਇੱਕ ਵਾਰੀ ਤੋਂ ਫੇਰ ਤੁਹਾਨੂੰ ਮਿਲਾਉਣ ਲੱਗੇ ਆ, ਰੂਬਰੂ ਕਰਾਉਣ ਲੱਗੇ ਆ। ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ, ਜੀ ਆਇਆਂ ਆਖਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਘੋੜਾ ਵਿਖਾ ਕੇ ਹਟਿਆ, ਜਿਵੇਂ ਦਾ ਇਹਦੇ ਦਾਦੇ ਦਾ ਜੁੱਸਾ ਸੀ, ਜਿੱਦਾਂ ਦਾ ਇਹਦੇ ਬਾਪ ਦਾ ਜੁੱਸਾ ਸੀ, ਤੇ ਉਦਾਂ ਦਾ ਹੂਬਹੂ ਕਾਪੀ ਹੀ ਇਹਦਾ ਜੁੱਸਾ ਹੈ। ਬਾ ਕਮਾਲ ਜੁੱਸੇ ਦੇ ਵਿੱਚ ਗਰਮੀ ਵੀ ਦੀਂਹਦੀ ਹੈ, ਜੁੱਸੇ ਦੇ ਵਿੱਚ ਅਗਰੈਸ਼ਨ ਵੀ ਦੀਂਹਦਾ ਹੈ, ਮੋਟੇ ਹੱਡ ਗੋਡੇ ਆ ਤੇ ਬਾਹਲੇ ਭਰਾ ਇਸ ਲਾਈਨ ਤੋਂ ਚੰਗੀ ਤਰ੍ਹਾਂ ਜਾਣੂ ਨੇ। ਬ੍ਰਾਂਡਡ ਖੂਨ ਹੈ, ਬ੍ਰਾਂਡ ਦੇ ਨਾਮ ਨਾਲ ਜਿਹੜੇ ਭਰਾਵਾਂ ਨੇ ਮੁੱਢ ਤੋਂ ਲੈ ਕੇ ਬੜੀ ਮਿਹਨਤ ਕੀਤੀ, ਮੁਸ਼ੱਕਤ ਕੀਤੀ, ਉਹਨਾਂ ਦੇ ਨਾਲ ਗੱਲਬਾਤ ਕਰਾਉਣ ਲਈ ਅੱਜ ਤੁਹਾਨੂੰ ਲੈ ਕੇ ਆਏ ਆ ਤੇ ਉਹਨਾਂ ਦਾ ਨਗੀਨਾ ਵਿਖਾਉਣ ਲੱਗੇ ਆ। ਮੇਰੇ ਫੇਵਰਟ ਘੋੜਿਆਂ ਦੇ ਵਿੱਚੋਂ ਜਿਹੜੇ ਮੈਨੂੰ ਬੜੇ ਰੂਹ ਦੇ ਨਾਲ ਪਸੰਦ ਆ ਨਾ, ਉਹਨਾਂ ਦੇ ਵਿੱਚੋਂ ਅੱਜ ਤੋਂ ਇੱਕ ਮਣਕਾ ਆਪਣੀ ਮਾਲਾ ਦੇ ਵਿੱਚ ਹੋਰ ਇਹ ਘੋੜਾ ਜੁੜ ਗਿਆ ਜੀ, COBRA। ਸਾਰੀ ਗੱਲਬਾਤ ਕਰਦੇ ਆ ਤੇ ਲਾਜਵਾਬ ਸੋਹਣੇ ਤੇ ਸੁਹਾਗਾ ਇਹ ਹੈ ਕਿ ਜਿਹੜੇ ਤੁਹਾਨੂੰ ਅਸੀਂ ਬੱਚੇ ਵਿਖਾ ਕੇ ਹਟੇ ਆ। ਯਾਰ ਘੋੜੇ ਨੇ ਜਿੱਦਾਂ ਇਹਦੇ ਬਾਪ ਨੇ, ਦਾਦੇ ਨੇ ਆਪਦਾ ਆਪ ਇਹਦੇ ਚ ਪਾਇਆ ਤੇ ਇਹਨੇ ਵੀ ਆਪਣਾ ਆਪ ਆਪਣੇ ਬੱਚਿਆਂ ਦੇ ਵਿੱਚ ਹੂਬਹੂ ਦਿੱਤਾ। ਆਪਾਂ ਬੈਠੇ ਆ ਪਿੰਡ ਹੈ ਤੁੰਗ ਵਾਲੀ, ਜ਼ਿਲ੍ਹਾ ਹੈ ਜੀ ਬਠਿੰਡਾ, ਤੇ ਬਾਈ ਸਰਦਾਰ ਭਗਤ ਸਿੰਘ ਜੀ ਦੇ ਨਾਲ ਬੈਠੇ ਆ। ਬਾਈ ਨੂੰ ਦੁਨੀਆ ਜਾਣਦੀ ਹੈ, ਮੇਰੇ ਦੱਸਣ ਦੀ ਲੋੜ ਨਹੀਂ, ਕਿ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਮੱਝੂ ਕੀ ਬਲੱਡ ਲਾਈਨ ਤੇ ਵੱਡੇ ਕਹਿਦਾ ਨਾ ਪੁਰਾਣੇ ਬਰੀਡਰ ਆ ਜਿਹੜੇ, ਉਹ ਇਹ ਬੰਦੇ ਆ। ਇਹਨਾਂ ਤੋਂ ਬੜਾ ਕੁਝ ਅੱਜ ਆਪਾਂ ਕਢਾਉਣਾ ਹੈ। ਪਹਿਲਾਂ ਸਵਾਗਤ ਕਰਦੇ ਹਾਂ ਭਰਾ ਦਾ, ਫਿਰ ਜਾਣਕਾਰੀ ਲੈਂਦੇ ਹਾਂ ਜੀ। ਬਾਈ ਭਗਤ ਵੀਰੇ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਵੀ ਸਵਾਗਤ ਹੈ ਵੀਰੇ ਇੱਥੇ ਆਉਣ ਤੇ।
ਹੋਰ ਚੜ੍ਹਦੀ ਧੰਨਵਾਦ ਬਾਈ। ਹੋਰ ਭਗਤ ਵੀਰੇ, ਚੜ੍ਹਦੀ ਕਲਾ ਚੋਂ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ ਜੀ।
ਬਾਈ, ਮੱਝੂ ਕੀ ਬਲੱਡ ਲਾਈਨ ਦਾ ਜਦੋਂ ਜ਼ਿਕਰ ਆਉਂਦਾ ਹੈ ਤੇ ਮਨ ਦੇ ਵਿੱਚ ਇੱਕ ਤਸਵੀਰ ਬਣਦੀ ਹੈ, ਭਲਵਾਨੀ ਟਾਈਪ, ਧਾਕੜ, ਜ਼ਬਰਦਸਤ।
ਹਾਂਜੀ,
ਉਹ ਚੀਜ਼ ਨੂੰ ਲੈ ਕੇ ਤੁਰੇ ਸੀ ਜਾਂ ਜਦੋਂ ਬਜ਼ੁਰਗ ਤੁਰੇ ਨੇ, ਆਪਣੇ ਕੋਲ ਮੱਝੂ ਕੀ ਬਲੱਡ ਲਾਈਨ ਦਾ ਕਹਿੰਦੇ ਐਡਮ ਵੀ ਰਿਹਾ, ਨਾਗ ਵੀ ਰਿਹਾ, ਤੇ ਹੁਣ ਇਹ ਘੋੜਾ ਆ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਮੱਝੂ ਕੀ ਬਲੱਡ ਲਾਈਨ ਨੂੰ ਪਹਿਲਾਂ ਜਦੋਂ ਸ਼ੁਰੂ ਚ ਬਜ਼ੁਰਗਾਂ ਨੇ ਨੋਟ ਕੀਤਾ ਸੀ, ਕਿਉਂਕਿ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ, ਕਿਹੜੀਆਂ ਚੀਜ਼ਾਂ ਨੋਟ ਕੀਤੀਆਂ ਸੀ ਉਦੋਂ ਤੇ ਕਿਉਂ ਸੋਹਣੇ ਲੱਗਣ ਲੱਗ ਗਈ ਸੀ ਮੱਝੂ ਕੀ ਲਾਈਨ?
ਹਾਂਜੀ ਹਾਂਜੀ। ਸੋਹਣੇ ਤਾਂ ਚਲੋ ਵੀਰੇ ਉਦੋਂ ਕੋਈ ਇੰਨਾ ਕੋਈ ਜ਼ਿਆਦਾ ਸੋਹਣੇ ਵਾਲੀ ਗੱਲ ਨਹੀਂ ਸੀਗੀ, ਇਹ ਤਾਂ ਚਲੋ ਹੁਣ ਜ਼ਿਆਦਾ ਹੋ ਗਿਆ। ਮੇਨ ਤਾਂ ਸੀਗੀ ਉਦੋਂ ਸਵਾਰੀ ਦਾ, ਸਵਾਰੀ ਦੇ ਕਾਬਲ, ਮਜ਼ਬੂਤੀ, ਸਵਾਰੀ ਦੇ ਕਾਬਲ, ਦੂਰ ਬਾੜ ਵਧੀਆ ਕੱਢਣ ਵਾਲੇ, ਰਹਾ ਚ ਤੁਰਦੇ ਹੁੰਦੇ ਵੀ ਉਹ ਘੋੜੇ ਇਹ ਚੱਲਣ ਵਾਲੇ ਸੀਗੇ ਬਾਕੀ ਜਿਹੜੇ ਬੱਚੇ ਆਉਂਦੇ ਆ ਸੀਗੇ ਅੱਗੇ, ਵੀ ਕਿਸੇ ਨੂੰ ਇਹਦਾ ਬੱਚਾ ਵੀ ਚਾਲ ਪਵਾਉਣੀ ਨਹੀਂ ਪੈਂਦੀ ਸੀ, ਕਿਸੇ ਤੋਂ ਕਢਾਉਣਾ ਨਹੀਂ ਪੈਂਦਾ ਸੀ, ਆਟੋਮੈਟਿਕ।
ਮਜ਼ਬੂਤੀ, ਜੀ, ਜੀ। ਜੀ, ਆਟੋਮੈਟਿਕ ਸਿੱਖੇ ਸਿਖਾਏ ਸੀ।
ਹਾਂਜੀ, ਜਿਗਰੀ, ਜਿਹਨੂੰ ਜਿਗਰੀ ਚਾਲ ਕਹਿੰਦੇ ਆ, ਜੱਦੀ ਪੁਸ਼ਤੀ ਚਾਲ, ਉਹ ਆਪਣੇ ਆਪ ਹੀ ਤੁਰਨ ਲੱਗ ਜਾਂਦੇ ਸੀ।
ਹਾਂ ਜੀ ਜੀ, ਹਾਂ
ਤਾਂ ਕਰਕੇ ਇਸ ਲਾਈਨ ਨੂੰ ਜੋ ਪੁਰਾਣੇ ਬਜ਼ੁਰਗ ਸੀ ਉਹ ਪਸੰਦ ਕਰਦੇ।
ਹਾਂ, ਪਸੰਦ ਕਰਦੇ ਸੀ।
ਹਾਂਜੀ ਹਾਂਜੀ।
ਹਾਂ, ਅੱਛਾ, ਹੁਣ ਕਿਹੜੀ ਅੱਖ ਨਾਲ ਪੜ੍ਹ ਰਹੇ ਹੋ ਅੱਜ ਦੇ ਜ਼ਮਾਨੇ ਦੇ ਵਿੱਚ? ਕਿਉਂਕਿ ਪੁਰਾਣੇ ਵੀ ਤੁਸੀਂ ਕਾਫੀ, ਤੁਹਾਡਾ ਤੇ ਜਨਮ ਹੀ ਘੋੜਿਆਂ 'ਚ ਹੋਇਆ ਜੀ, ਤੇ ਉਹ ਵੀ ਮੱਝੂ ਕੀ ਲਾਈਨ ਦੇ ਘੋੜਿਆਂ 'ਚ ਹੋਇਆ, ਉਹ ਵੀ ਬ੍ਰਾਂਡਡ ਘੋੜਿਆਂ 'ਚ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਦੀ ਜਿਹੜੀ ਲਾਈਨ ਹੈ ਜਾਂ ਘੋੜਾ ਜਗਤ ਨੂੰ ਕਿਹੜੀ ਅੱਖ ਨਾਲ ਦੇਖਦੇ ਹੋ ਜੀ, ਕੀ ਪੜ੍ਹਦੇ ਹੋ
ਕੱਢਣ ਨੂੰ ਵੀਰੇ ਜਿਹੜੀ ਹੁਣ ਅੱਜ ਕੱਲ੍ਹ ਦਾ ਜਿਹੜਾ ਵਿੱਚ ਸਾਰੇ ਤਾਂ ਨਹੀਂ, ਕਈ ਤਾਂ ਬਸ ਲੋਕ ਉਹ ਸੁਨੱਖੇਪਣ ਨੂੰ ਪਏ ਹੋਏ ਆ।
ਜੀ? ਹੂੰ।
ਹਾਲਾਂਕਿ ਉਹਦੇ ਉਹ ਆਪਾਂ ਕੰਨ ਦੇਖ ਲਈਏ ਤਾਂ ਉਹਨੂੰ ਇਕੱਲੇ ਸੁਣਨ ਦੇ ਕੰਮ ਹੀ ਆਉਣਾ ਘੋੜੇ ਦੇ, ਤੇ ਬਾਕੀ ਤਾਂ ਜਿਹੜੀ ਇਹਦੀ ਆਪਾਂ ਮੇਨ ਤਾਂ ਉਹਦਾ ਕੰਮ ਦੇਖਣਾ ਵੀ ਉਹਨੇ ਕੰਮ ਆਪਾਂ ਨੂੰ ਕੀ ਦੇਣਾ।
ਜੀ ਜੀ ਜੀ, ਹੂੰ
ਵੀ ਜਿਹੜਾ ਕੱਲਾ ਘੋੜਿਆਂ ਨੂੰ ਅੱਜ ਦੀ ਜਿਹੜੀ ਸਿਸਟਮ ਹੈ, ਇਹ ਤਾਂ ਕੱਲਾ ਸ਼ੋਅ ਚ ਰੱਖਣ ਵਾਲੀ ਚੀਜ਼ ਬਣਾ ਰਹੇ ਆ।
ਜੀ।
ਵੀ ਮੈਨੂੰ ਨਹੀਂ ਲੱਗਦਾ ਵੀ ਜਿੰਨੇ ਘੋੜੇ ਆਪਣੇ ਨਾਮੀ ਨੇ, ਮੈਂ ਅੱਜ ਤੱਕ ਉਹਦੇ ਉੱਤੇ ਬੰਦਾ ਚੜ੍ਹਿਆ ਨਹੀਂ ਦੇਖਿਆ।
ਜੀ, ਹੂੰ
ਕਿਸੇ ਦੇ ਘੋੜੇ ਤੇ ਲਾ ਲਓ ਤੁਸੀਂ।
ਜੀ, ਬਹੁਤ ਘੱਟ ਭਰਾ ਕਰਦੀ ਸਵਾਰੀ ਕਰਦੇ ਆ ਜੀ।
ਹਾਂਜੀ, ਉੱਪਰ ਘੋੜਿਆਂ ਦੇ ਦੇਖੀ ਜਾਣਗੇ ਗਰਦਨ, ਕੰਨ, ਥੱਲੇ ਗੋਡੇ ਗਿੱਟੇ ਦੇ ਨਹੀਂ ਵੀ ਉਹਦੇ 'ਚ ਰੇਸ਼ਾ ਕਿੰਨਾ ਭਰਿਆ ਪਿਆ, ਪਾਣੀ ਕਿੰਨਾ ਭਰਿਆ ਪਿਆ।
ਹੂੰ ਜੀ, ਹੂੰ ਜੀ।
ਕਈ 2.5 ਸਾਲ ਦਾ ਜਾਂ 3 ਸਾਲ ਦਾ ਵਛੇਰਾ ਹੁੰਦਾ, ਉਹਨਾਂ ਦੇ ਗੋਡੇ ਐਡੇ ਐਡੇ ਹੋਏ ਪਏ ਹੁੰਦੇ।
ਜੀ, ਹੂੰ
ਵੀ 7-8 ਸਾਲ ਤਾਂ ਆਮ ਘੋੜਿਆਂ ਦੀ ਹੋਏ ਪਏ ਆ।
ਜੀ।
ਮੰਨ ਲਓ ਇਹ 14 ਸਾਲ ਦਾ ਹੋ ਗਿਆ ਆਪਣੇ ਕੋਲ COBRA.
ਅੱਛਾ, 14 ਸਾਲ ਦਾ ਹੋ ਗਿਆ
ਹਾਂਜੀ, ਐਡਮ ਵੀ ਮੰਨ ਲਓ ਚੰਗੀ ਉਮਰ ਲੈ ਕੇ ਗਿਆ, ਉਹਦੇ ਨਹੀਂ ਬਣਿਆ ਸੀਗਾ ਨਾ ਮਗਰਲੇ ਗੋਡਿਆਂ 'ਚ ਨਾ ਕਿਤੇ ਹੋਰ।
ਜੀ। ਜੀ
ਵੀ ਸਾਡੇ ਕੋਲ ਤਾਂ ਜਿੰਨਾ ਚਿਰ ਹੈ ਉਹਨਾਂ ਤੇ ਜਮੀ ਨਹੀਂ ਸੀਗਾ।
ਜੀ।
ਨਾਗ ਵੀ ਐਂਡ ਤੱਕ ਜਦੋਂ ਦੇਖੋ ਕਿੰਨੀ ਉਮਰ ਲੈ ਕੇ ਗਿਆ।
ਤੁਹਾਡੇ ਕੋਲ ਬਈ ਐਡਮ ਕਿੰਨਾ ਚਿਰ ਰਿਹਾ ਜੀ?
ਆਪਣੇ ਕੋਲ 9 ਸਾਲ ਰਿਹਾ ਬਈ।
ਤੇ ਜਿਹੜਾ ਨਾਗ ਹੈ ਉਹ ਜੀ?
ਨਾਗ 3.5 ਸਾਲ।
ਤੇ ਜਿਹੜਾ ਐਡਮ ਹੈ ਤੁਹਾਡੇ ਘਰ ਕਦੋਂ ਆਇਆ ਸੀ, ਮੰਨ ਲਓ ਕਿੰਨੀ ਕੁ ਉਮਰ ਦਾ ਸੀ?
ਨਹੀਂ, ਆਪਣੇ ਐਡਮ ਦਾ ਜਨਮ ਆਪਣੇ ਘਰੇ ਹੀ ਲਿਆ ਸੀ।
ਅੱਛਾ, ਜਨਮ ਹੀ ਤੁਹਾਡੇ ਘਰੇ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ, ਐਡਮ ਦੀ ਮਾਂ ਵਾਲੇ ਪਾਸੇ ਜਾਈਏ ਤਾਂ ਮਾਂ ਕਿਹੜੇ ਖਾਨਦਾਨ ਦੀ ਸੀ ਬਾਈ?
ਇਹਦੀ ਮਾਂ ਵੀਰੇ ਉਦੋਂ ਆਪਣੇ ਨਾ ਬਾਰਡਰ ਤੇ ਤਾਰ ਤੂਰ ਵਗੈਰਾ ਨਹੀਂ ਹੁੰਦੀ ਸੀ ਉਦੋਂ, ਉਹ ਘੋੜੀ ਸੀ ਜਿਹੜੀ ਉਧਰੋਂ ਆਈ ਸੀ ਇਹਦੇ ਚੋਂ।
ਜੀ ਜੀ।
ਤੇ ਉਹ ਵੈਸੇ ਇੱਕ ਉਹ ਤੇ ਜਿਹੜੀ ਆਪਣੀ ਮੰਨ ਲਓ ਆਪਾਂ ਗੁਜਰਾਤੀ ਘੋੜੀ ਕਹਿ ਦਿੰਦੇ ਆ ਜਾਂ ਆਪਾਂ ਇਹਨੂੰ ਕਹਿ ਦਿੰਦੇ ਆ ਇਹਨਾਂ ਨੂੰ ਕਾਠੀਆਵਾੜੀ ਘੋੜੀ ਕਹਿ ਦਿੰਦੇ ਆ, ਉਹਦੇ ਉੱਤੇ ਸਿੰਧੀ ਘੋੜਾ ਪਿਆ ਹੋਇਆ ਸੀਗਾ।
ਜੀ, ਕਾਠਿਆਵਾੜੀ, ਜੀ ਜੀ ਜੀ।
ਉਹ ਆਪਣੇ ਬਾਬਾ ਜੀ ਨਾਲ ਚੰਗੀ ਉਹਨਾਂ ਦੀ ਸੀਗੀ ਪਹਿਲਾਂ ਤੋਂ, ਤਾਇਆ ਜੱਗਰ ਤੇ ਬਾਬਾ ਜੀ ਦੇ ਘੋੜੀਆਂ ਲਿਆਉਂਦੇ ਸੀ ਉਹਨਾਂ ਤੋਂ, ਉਹਨਾਂ ਨੇ ਆਪਾਂ ਨੂੰ ਦੱਸ ਕੇ ਦਿੱਤੀ ਸੀ।
ਜੀ ਜੀ, ਹੂੰ
ਤੇ ਫਿਰ ਅੱਗੇ ਉਹਦੇ ਆ ਕੇ ਮੱਝੂ ਵਾਲਾ ਘੋੜਾ ਕਿਤੇ ਬਹੁਤ ਦੂਰੋਂ ਬਰੀਡ ਹੋਇਆ ਸੀ, ਬਹੁਤ ਜ਼ਿਆਦਾ ਦੂਰੋਂ।
ਹੂੰ ਜੀ। ਪਰ ਜਿਹੜਾ ਇਹਨਾਂ ਦਾ ਬਾਈ ਮੈਨੂੰ ਲੱਗਦਾ ਹੁੰਦਾ ਕਿ ਇੱਕ ਤਾਂ ਆਪਣੀ ਪੰਜਾਬੀਆਂ ਦੀ ਬਰੀਡ ਵੱਜਣ ਲੱਗ ਗਈ ਵੀ ਬਹੁਤ ਮਿਹਨਤ ਕੀਤੀ ਆ ਬਾਈ, ਬਾਪੂ ਜੋਰਾ ਸੋਹਣਾ ਦਾ ਨਾਂ ਲੈ ਲਈਏ ਜਾਂ ਤੁਹਾਡੇ ਦੂਜੇ ਨੰਬਰ ਤੇ ਤੁਸੀਂ ਆਉਂਦੇ ਹੋ।
ਹਾਂਜੀ ਹਾਂਜੀ।
ਤੇ ਗੱਲ ਕਰੀਏ ਵੀ ਇਹਨਾਂ ਦਾ ਜਿਹੜਾ ਜੁੱਸੇ ਦੀ ਗੱਲ ਕੀਤੀ ਆ ਮੈਂ, ਲੰਬਾਈ ਬਹੁਤ ਹੈ ਬਾਈ, ਹੱਦੋਂ ਵੱਧ ਕੇ ਲੰਬਾਈ ਹੈ।
ਲੰਬਾਈ, ਹਾਂਜੀ ਹਾਂਜੀ
ਤੇ ਗਾਂਹ ਇਹ ਬੱਚਿਆਂ ਦੇ ਵਿੱਚ ਵੀ ਇਹ ਸਾਰੇ ਘੋੜੇ ਮੱਝੂ ਦੇ ਇੰਨੇ ਇੰਨੇ ਲੰਮੇ ਆ ਕਿ ਜਾਂ ਜਿਹੜਾ ਐਡਮ ਵਾਲੀ ਲਾਈਨ ਹੈ, ਜਾਂ ਕਿਉਂਕਿ ਗਾਂਹ ਲਾਈਨਾਂ ਹੋਰ ਵੀ ਪਾੜ ਗਈਆਂ ਜੀ।
ਹਾਂਜੀ ਹਾਂਜੀ। ਨਹੀਂ ਕਹਿੰਦੇ ਮੱਝੂ ਕੇ ਲੈਣ ਦੇ ਘੋੜੇ ਤਾਂ ਵੈਸੇ ਸਾਰੇ ਹੀ ਜਿਹੜੇ ਚੰਗੇ ਘੋੜੇ ਹੋਏ ਆ ਉਹ ਲੰਬੇ ਹੋਏ ਆ, ਕੋਈ ਬਾਹਲੇ ਵੀ ਉਹ ਗਿੱਠੇ ਜਿਹੇ ਨਹੀਂ ਹੋਏ, ਚੰਗੇ ਕਾਠ ਦੇ ਹੋਏ ਆ।
ਚੰਗੇ ਆ, ਚੰਗੇ ਆ ਜੀ ਜੀ, ਹੂੰ
ਪਰ ਜਿਵੇਂ ਐਡਮ ਵਾਲੀ ਲਾਈਨ ਥੋੜੀ ਮਾਂ ਕੰਨੂ ਸੁਭਾਪਣ ਕਰਕੇ ਜ਼ਿਆਦਾ ਛੇਤੀ ਬਰੀਕੀਆਂ ਚ ਆ ਗਿਆ ਸੀਗਾ।
ਹੂੰ ਜੀ।
ਹਾਂਜੀ ਹਾਂਜੀ
ਖੜਨੀ ਕਰਨੀ ਬਾਈ, ਮੈਂ ਤਾਂ ਜਦੋਂ ਵੇਖਿਆ ਨਾ ਘੋੜਾ ਤੇ ਮੈਂ ਤਾਂ ਸੱਚੀ ਦਿਲੋਂ ਆਨਾ ਭਗਤ ਵੀਰੇ ਦਾ ਫੈਨ ਹੋ ਗਿਆ, ਕਿਉਂਕਿ ਘੋੜਾ ਜਦੋਂ ਖੜਦਾ ਹੈ ਸੱਜਣੋ, ਤੇ ਮੈਂ ਅੱਗੇ ਹੀ ਆਪਾਂ ਅਕਸਰ ਹੀ ਤੁਸੀਂ ਮੇਰੇ ਮੂੰਹ ਸੁਣਦੇ ਹੁੰਦੇ ਹੋ ਕਿ ਜਿਹੜਾ ਘੋੜਾ ਛਾਤੀ ਕੱਢ ਕੇ ਐਨ ਸੱਪ ਨਾਗ ਵਾਂਗੂ ਹਨਾ ਖੜਦਾ, ਤੇ ਜਿਹੜਾ ਹੈਗਾ ਹੀ ਬਾਈ ਨਾਗ ਦਾ ਬੱਚਾ ਹੈ, ਫਿਰ ਉਹ ਤਾਂ ਨਾਗ ਵਾਂਗੂ ਖੜੂਗਾ ਹੀ।
ਹਾਂਜੀ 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 ਵੀਰੇ।
ਤੇ ਅੱਛਾ, ਇਹਦੀ ਉਮਰ ਹੈਗੀ ਹੈ 14 ਸਾਲ, ਤੇ ਹਾਈਟ ਇਸ ਟਾਈਮ ਆਪਣੇ ਘੋੜੇ ਦੀ ਕਿੰਨੀ ਹੈ ਜੀ?
ਹਾਂਜੀ ਹਾਂਜੀ। ਇਹਦੀ ਜਮਾ ਵੀਰੇ ਪ੍ਰੋਪਰ 66 ਇੰਚ ਆ।
ਪ੍ਰੋਪਰ 66 ਇੰਚ ਫੱਟੀ ਵਾਲੀ
ਹਾਂਜੀ, ਆ ਕੇ ਜਦੋਂ ਮਰਜੀ ਉੱਪਰ ਹੀ ਉਤਰੂਗਾ, ਘਟਦਾ ਨਹੀਂ।
ਜੀ ਜੀ
ਜਿਵੇਂ ਆਪਣਾ ਇੱਕ ਵਛੇਰਾ, ਇਹਦੇ ਆਪਾਂ 60 ਇੰਚ ਕਹੀ ਸੀ ਵੀਡੀਓ 'ਚ, ਪਹਿਲਾਂ ਵੀਡੀਓ ਪਵਾਈ ਸੀ, ਉਹਨਾਂ ਨੇ ਕੱਲ ਆ ਕੇ ਮੇਰੇ ਤੋਂ ਬਾਹਰ ਉਤਰਿਆ, ਆਪਾਂ ਫੀਤਾ ਹੀ ਨਹੀਂ ਲਾਇਆ ਸੀ ਇਹਦੇ।
ਜੀ। ਜਿਹੜਾ ਨਿੱਕਾ ਵਛੇਰਾ, ਕਾਲਾ ਵਛੇਰਾ, ਇਹ ਇਸੇ ਦਾ ਬੱਚਾ।
ਹਾਂਜੀ ਹਾਂਜੀ, ਕਾਲਾ ਨਹੀਂ, ਹਾਂ ਨੀਲਾ ਹੋ ਜੂ ਜੀ ਵੈਸੇ ਉਹ।
ਅੱਛਾ, ਉਹ ਵੀ ਨੀਲਾ ਹੋ ਜੂ ਜੀ।
ਹਾਂਜੀ ਹਾਂਜੀ। ਹੁਣ ਕਈ ਵੀਡੀਓ ਦੇ ਵਿੱਚ ਵੀ ਆਪਾਂ ਕਹਿ ਦਿੰਦੇ ਆ ਵੀ ਯਾਰ 66 67 ਕਹੀ ਜਾਂਦੇ, ਪਰ ਉਹਦੇ ਖਰਖਰਾ ਦੋਨਾਂ ਪਾਸੇ ਹੀ ਮਾਰੀ ਜਾਂਦੇ ਹੁੰਦੇ ਤਾਂ ਖੜੇ ਐਂ ਉਹ।
ਹਾਂ ਹਾਂ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨਾ ਪੁਰਾਣੀਆਂ ਜਿਹੜੀਆਂ ਸਕੈਨਰ ਲੱਗੇ ਨਾ ਬਾਈ ਹੁਣਾਂ ਦੇ, ਇਹ ਤਾਂ ਮੰਨ ਲਓ ਵੀ ਬਹੁਤ ਨਿੱਕੀ ਨਿੱਕੀ ਗੱਲ ਵੀਡੀਓ ਦੇ ਵਿੱਚ ਹੀ ਨੋਟ ਕਰ ਲੈਂਦੇ ਆ ਸੱਜਣੋ। ਤੇ ਅੱਛਾ ਬਾਈ, ਹੁਣ ਜਦੋਂ ਆਹ ਘੋੜਾ ਕਿੰਨੇ ਟਾਈਮ ਦਾ ਤੁਹਾਡੇ ਕੋਲੇ ਆਇਆ ਜੀ?
ਆਪਣੇ ਕੋਲੇ ਇਹਨੂੰ 3 ਸਾਲ ਦੇ ਕਰੀਬ ਹੋਣ ਵਾਲਾ।
ਤੇ ਇਹ ਕਿੱਥੋਂ ਲੱਭ ਕੇ ਲਿਆਂਦਾ ਬਾਈ, ਕਿ ਪਹਿਲਾਂ ਨਿਗਾਹ ਦੇ ਵਿੱਚ ਸੀ?
ਇਹ ਬਾਈ ਨਿਗਾਹ ਦਾ ਬਹੁਤ ਚਿਰ ਦਾ ਸੀ ਵੀਰੇ, ਚਲੋ ਕੋਈ ਸਬੱਬ ਨਹੀਂ ਬਣਿਆ ਸੀਗਾ।
ਹੂੰ ਹੂੰ
ਇਹ ਆਪਾਂ ਘੋੜੀ ਭਰਾ ਕੇ ਲਿਆਂਦੀ ਸੀ ਬਾਈ ਲੱਖੇ ਜੌਲ ਤੋਂ ਹੀ, ਬਸ ਫਿਰ ਉਹਨਾਂ ਨੇ ਆਪਾਂ ਨੂੰ, ਹਾਂਜੀ ਹਾਂਜੀ, ਬਸ ਗਿਫਟ ਲਾ ਲਓ, ਹਾਂ ਉਹਨਾਂ ਨੇ ਆਪਾਂ ਨੂੰ ਦਿੱਤਾ ਸੀਗਾ ਜੀ।
ਜੀ, ਗਿਫਟ ਕਰਤਾ ਹੈ ਜੀ। ਵੀ ਉਹਨਾਂ ਨੇ ਵੀ ਤੁਹਾਡਾ ਮਾਣ ਵਧਾਇਆ, ਕਿਉਂਕਿ ਮੱਝੂ ਕੀ ਲਾਈਨ ਤੁਹਾਡੇ ਘਰੋਂ ਸੋਹਣੀ, ਮੰਨ ਲਓ ਐਡਮ ਵਰਗੇ ਘਰ ਜੰਮ ਲਏ ਹਨਾ, ਤੇ ਫਿਰ ਮੰਨ ਲਓ ਵੀ ਇਹ ਜਿਹੜਾ ਘੋੜਾ ਹੈ ਉਹਨਾਂ ਨੇ ਸੋਚਿਆ ਕਿ ਨਹੀਂ ਯਾਰ ਇਹ ਇਹਨਾਂ ਦਾ ਵੀ ਹੱਕ ਬਣਦਾ ਇਹਦੇ ਤੇ, ਕਿਉਂਕਿ ਐਡਾ ਵੱਡਾ ਘੋੜਾ ਬਾਈ ਕੋਈ ਦਿੰਦਾ ਨਹੀਂ, ਪਹਿਲੀ ਗੱਲ ਤਾਂ ਇਹ ਹੈ ਹਨਾ।
ਹਾਂਜੀ ਹਾਂਜੀ, ਬਹੁਤ ਸੋਹਣਾ। ਹਾਂਜੀ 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 ਹਾਂਜੀ। ਨਹੀਂ, ਹਾਂਜੀ ਹਾਂਜੀ।
ਤੇ ਅੱਛਾ, ਹੁਣ ਫਿਰ ਬਰੀਡਿੰਗ ਇਹਦੀ ਕੰਪਰ ਚੱਲ ਰਹੀ ਹੈ ਜੀ?
ਹਾਂ, ਹੁਣ ਚੱਲ ਰਹੀ ਹੈ।
ਹੁਣ ਜਦੋਂ ਦਾ ਤੁਹਾਡੇ ਕੋਲੇ ਆ ਗਿਆ, ਕਿੰਨੀਆਂ ਕੁ ਘੋੜੀਆਂ ਭਰਤੀਆਂ ਤੇ ਕਿੰਨੇ ਕੁ ਰਿਜ਼ਲਟ ਆ ਗਏ? ਹੁਣ ਆਪਾਂ ਬੱਚਿਆਂ ਤੇ ਆ ਜਾਈਏ।
ਹਾਂਜੀ, ਪਹਿਲਾਂ ਤਾਂ ਰਿਜ਼ਲਟ ਤਾਂ ਇਹਦੇ ਮੇਰੇ ਖਿਆਲ ਦੇ ਵਿੱਚ ਤਿੰਨ ਵਛੇਰੇ ਆ ਗਏ ਜੀ, ਤੇ
ਹੂੰ
13 ਵਛੇਰੀਆਂ ਆ ਗਈਆਂ ਜੀ।
ਅੱਛਾ।
ਹਾਂਜੀ, ਜਿਹੜੀਆਂ ਘੋੜੀਆਂ ਸੂ ਪਈਆਂ।
ਜੀ।
ਹੁਣ ਅੱਗੇ ਸੂਣ ਵਾਲੀਆਂ ਘੋੜੀਆਂ ਜੀ।
ਜੀ।
ਜਿਵੇਂ ਤੁਸੀਂ ਦੇਖਿਆ, ਇੱਕ ਤਾਂ ਇਹਦੀ ਮਾਂ ਪ੍ਰਭਾਤ ਦੀ ਆ।
ਜੀ।
ਅੱਗੇ ਕਾਲੇ ਕੰਡੇ ਦੀਆਂ ਵੀ ਘੋੜੀਆਂ ਸੂਣ ਵਾਲੀਆਂ ਦੋ।
ਪ੍ਰਭਾਤ ਦੀ ਕਿਹੜੇ ਦੀ ਮਾਂ?
ਜਿਹੜਾ ਆਪਣੇ ਕੋਲ ਛੋਟਾ ਵਛੇਰਾ ਜੀ।
ਛੋਟਾ ਕਮੈਤ।
ਕਮੈਤ, ਕਮੈਤ। ਹਾਂ, ਉਹਦੀ ਮਾਂ ਪ੍ਰਭਾਤ ਦੀ।
ਆ ਜਿਹੜਾ ਬੱਚਾ ਦੇਖ ਰਹੇ ਹੋ ਨਾ ਸੱਜਣੋ। ਅੱਛਾ ਬਾਈ, ਇਹ ਬੱਚੇ ਨੂੰ ਕਿਹੜੀ ਅੱਖ ਨਾਲ ਵੇਖਦੇ ਹੋ? ਇਹ ਸ਼ੋਅ ਕੁਆਲਿਟੀ ਦਾ ਲੱਗਿਆ ਮੈਨੂੰ।
ਹਾਂਜੀ।
ਇਹਨੂੰ ਸ਼ੋਆਂ ਦੇ ਵਿੱਚ ਪਾਉਂਗੇ ਆਉਣ ਵਾਲੇ ਸਮੇਂ ਦੇ ਵਿੱਚ?
ਸ਼ੋਆਂ ਦੇ ਵਿੱਚ ਪਾਵਾਂਗੇ ਵੀਰੇ।
ਇਹ ਕਿੰਨੇ ਚਿਰ ਦਾ ਹੋ ਗਿਆ ਵਛੇਰਾ?
ਇਹ 5 ਮਹੀਨਿਆਂ ਦੇ, ਜਿੱਦੇ ਆਪਣੇ ਘਰੇ ਛੱਡ ਕੇ ਗਿਆ, ਦੁੱਧ ਚੁੰਘਦਾ ਸੀ।
ਅੱਛਾ।
ਅੱਜ ਵੱਲੋਂ 15 ਕੁ ਦਿਨ ਇਹਨੂੰ ਆਏ ਨੂੰ ਹੋ ਗਏ।
ਅੱਛਾ, ਮਾਂ ਇਹਦੀ ਪ੍ਰਭਾਤ ਦੀ ਹੈ ਤੇ ਆਪ ਇਹ ਆਪਣੇ ਵਾਲੇ ਕੋਬਰੇ ਦਾ ਹੈ।
ਆਪਣੇ ਕੋਬਰੇ ਦਾ ਜੀ।
ਤੇ ਸ਼ੋਅ ਕੁਆਲਿਟੀ ਦਾ ਬੱਚਾ ਹੈ ਜਿੱਦਾਂ ਆਪਾਂ ਗੱਲ ਕਰੀਏ।
ਹਾਂਜੀ ਹਾਂਜੀ ਵੀਰੇ।
ਇਹਦੀ ਉਮਰ ਕਿੰਨੀ ਦੱਸੀ ਜੀ?
ਇਹਦੀ 5 ਮਹੀਨਿਆਂ ਦਾ ਸੀ ਵੀਰੇ, ਜਿੱਦੇ ਆਪਣੇ ਘਰੇ ਛੱਡ ਕੇ ਗਿਆ ਇਹਨੂੰ।
ਹਾਂ।
ਦੁੱਧੋਂ ਤੋੜਿਆ ਇੱਥੇ ਹੀ ਆਪਾਂ।
ਅੱਛਾ।
ਤੇ ਬਸ ਉੱਤੇ ਹੋ ਗਿਆ ਬਈ ਆ 15-16 ਦਿਨ ਹੀ।
ਸਵਾ ਕੁ 5 ਮਹੀਨਿਆਂ ਦਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਚ ਕੀ ਵੇਖ ਕੇ ਲੱਗਦਾ ਬਾਈ ਭਗਤ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਹਾਈਟ ਕਰ ਜੂ?
ਹਾਈਟ ਤਾਂ ਵੀਰੇ ਜਿਹੜੇ ਦੇਖੋ ਇਹਦੇ ਬੱਚੇ ਸਾਰੇ ਹੀ ਚੰਗੇ ਕਰਦੇ ਆ। ਪਹਿਲਾਂ ਇਹਦੀਆਂ ਵਛੇਰੀ ਵੀ ਹੈਗੀ ਆਪਣੇ ਕੋਲੇ, ਉਹ ਵੀ ਦੇਖੋ ਤੁਸੀਂ ਦੇਖੀ ਆ, 67 ਇੰਚ ਦੇ ਲਗਭਗ ਹੋਈ ਪਈ ਆ।
ਜੀ, ਉਹ ਜਿਹੜੀ ਛੋਟੀ ਖੀਰੀ ਆ ਜੀ।
ਹਾਂ, ਹਾਂਜੀ ਹਾਂਜੀ।
ਜੀ।
ਤੇ ਇਹਦਾ ਲੱਗਦਾ ਜੀ ਪਿਓ ਨੂੰ ਟੱਪੂਗਾ ਜੀ।
ਪਿਓ ਨੂੰ ਟੱਪੂਗਾ?
ਹਾਂਜੀ ਹਾਂਜੀ।
ਲੱਗਦਾ ਕੋਈ 70 70 ਦੇ ਨੇੜੇ ਤੇੜੇ ਜਾ ਵੜੂਗਾ ਇਹ?
ਨਹੀਂ ਚਲੋ 70 ਤਾਂ ਆਪਾਂ ਘੋੜਾ ਕਹਿ ਨਹੀਂ ਸਕਦੇ, ਪਰ ਵੀ ਪਿਓ ਨੂੰ ਟੱਪ, ਇੰਚ ਟੱਪ ਜੇ, 2 ਇੰਚ ਟੱਪ ਜੇ ਉਹ ਹਾਂਜੀ ਹਾਂਜੀ।
ਅੱਛਾ, ਹੁਣ ਭਾਈ ਬੱਚਿਆਂ ਬਾਰੇ ਤੁਹਾਡਾ ਕੀ ਵਿਚਾਰ ਹੈ, ਇਹ ਸਾਨੂੰ ਕਮੈਂਟਾਂ 'ਚ ਦੱਸਿਓ। ਅਗਲੇ ਬੱਚੇ ਵੀ ਦੋ ਹੋਰ ਦਿਖਾਉਨੇ ਆ, ਬਾਕੀ ਜਿੰਨੀਆਂ ਕੁ ਫੋਟੋਆਂ ਆਪਾਂ ਨੂੰ ਬਾਈ ਭਗਤ ਹੋਣੀ ਦੇਣਗੇ ਉਹ ਤੁਹਾਡੀ ਕਚਹਿਰੀ 'ਚ ਰੱਖ ਦਾਂਗੇ। ਫੀਸ ਵੀ ਆਪਾਂ ਪੁੱਛ ਲੈਂਦੇ ਆ। ਤੇ ਬਾਈ ਹੋਣਾਂ ਦੀ ਨਾ ਲੋਕੇਸ਼ਨ ਦੇ ਇੱਕ ਵਾਰੀ ਆਣ ਕੇ ਮੇਰੇ ਕਹਿਣ ਤੇ ਸੱਜਣੋ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਬੰਦੇ ਘੋੜਿਆਂ ਨਾਲ ਪਿਆਰ ਕਰਦੇ ਆ, ਘੁੰਮਦੇ ਫਿਰਦੇ ਰਹਿੰਦੇ ਆ, ਅਲੱਗ-ਅਲੱਗ ਲੋਕੇਸ਼ਨਾਂ ਤੇ ਜਾਣ ਦਾ ਮੌਕਾ ਮਿਲਦਾ ਹੈ, ਭਰਾਵਾਂ ਨਾਲ ਗੱਲਬਾਤ ਕਰਨ ਦਾ, ਵਿਚਾਰ ਸਾਂਝ ਪਾਉਣ ਦਾ ਮੌਕਾ ਮਿਲਦਾ ਹੈ, ਉਹ ਇੱਕ ਵਾਰ ਮੇਰੇ ਕਹਿਣ ਤੇ ਬਾਈ ਦੇ ਕੋਲ ਗੇੜਾ ਜ਼ਰੂਰ ਮਾਰ ਕੇ ਜਾਓ, ਕਿਉਂਕਿ ਮੈਂ ਬਾਈ ਦਾ ਘੋੜਾ ਤਾਂ ਦੇਖਿਆ ਸੀ ਪਹਿਲਾਂ ਵੀਡੀਓ ਦੇ ਵਿੱਚ, ਪਰ ਮੈਂ ਬਾਈ ਦੀਆਂ ਘੋੜੀਆਂ ਤੇ ਵਛੇਰੀਆਂ ਨਹੀਂ ਸੀ ਵੇਖੀਆਂ। ਐਡੀਆਂ ਐਡੀਆਂ ਵੱਡੀਆਂ, ਐਡੀਆਂ ਐਡੀਆਂ ਪੇਟਲ ਘੋੜੀਆਂ ਬਾਈ, ਬਹੁਤ ਜੈਨੂਇਨ ਘਰਾਂ ਦੇ ਵਿੱਚ, ਬਹੁਤ ਜੈਨੂਇਨ ਫਾਰਮਾਂ ਦੇ ਵਿੱਚ ਹੈ, ਜਿਹੜੀਆਂ ਬਾਈ ਜੀ ਹੋਣਾਂ ਦੇ ਫਾਰਮ ਦਾ ਸ਼ਿੰਗਾਰ ਬਣੀਆਂ ਹੋਈਆਂ। ਤੁਸੀਂ ਇੱਕ ਵਾਰ, ਅਸੀਂ ਘੱਟ ਟਾਈਮ ਹੋਣ ਕਰਕੇ ਅੱਜ ਦਿਖਾ ਤਾਂ ਨਹੀਂ ਸਕੇ, ਪਰ ਤੁਸੀਂ ਇੱਕ ਵਾਰੀ ਗੇੜਾ ਮਾਰੋਗੇ ਤੇ ਮੈਨੂੰ ਕਨਫਰਮ ਹੈ ਵੀ ਜਿਹੜਾ ਇਸ਼ਕ ਰੱਖਦਾ ਬਾਈ, ਉਹ ਬੰਦਾ ਅੰਦਰੋਂ ਰੂਹ ਠਾਰ ਕੇ ਲੈ ਕੇ ਜਾਊਗਾ, ਏਡੇ ਏਡੇ ਜਾਨਵਰ ਆ ਬਾਈ ਜੀ ਦੇ ਕੋਲ। ਅੱਛਾ ਬਾਈ, ਹੁਣ ਆਪਾਂ ਦੂਜੇ ਕਾਲੇ ਬੱਚੇ ਦੇ ਬਾਰੇ ਤੁਸੀਂ ਦੱਸਣ ਲੱਗੇ ਸੀ।
ਹਾਂਜੀ ਹਾਂਜੀ।
ਕਾਲੇ ਬੱਚੇ ਦੀ ਗੱਲ ਕਰੀਏ ਵੀ ਕਾਲਾ ਬੱਚਾ ਕਿੰਨੇ ਚਿਰ ਦਾ ਹੈ?
ਕਾਲਾ ਬੱਚਾ ਵੀਰੇ 17 ਮਹੀਨੇ ਦੇ ਲਗਭਗ ਹੋ ਗਿਆ।
ਤੇ ਉਹਦੀ ਮਾਂ ਵਾਲਾ ਖਾਨਦਾਨ ਜੀ?
ਉਹਦੀ ਮਾਂ ਹੈਗੀ ਬਾਦਲ ਸਾਹਿਬ ਵਾਲੇ ਘੋੜੇ ਦੀ, ਨੀਲੇ ਦੀ। ਉਹ ਆਪੇ ਦਿੱਤਾ ਸੀਗਾ ਜੀ।
ਉਹ ਇਹਦੀ ਮਾਂ ਨੀਲੀ ਹੈ?
ਨੀਲੀ।
ਅੱਛਾ, ਨੀਲੀ ਹੈ। ਇਹ ਆਪ ਕਾਲਾ ਹੈ, ਹਨਾ?
ਨਹੀਂ, ਨੀਲਾ ਹੋ ਜਾਊਗਾ ਜੀ ਇਹ ਵੀ।
ਅੱਛਾ, ਇਹ ਨੀਲਾ ਹੀ ਹੋ ਜੂ।
ਹਾਂਜੀ ਹਾਂਜੀ, ਨੀਲਾ ਹੋ
ਤੇ ਇਹ ਜੇ ਮੰਨ ਕੇ ਚੱਲੋ ਬਾਈ, ਇਹਦੀ ਹੁਣ ਹਾਈਟ ਇਸ ਟਾਈਮ ਪ੍ਰੋਪਰ ਕਿੰਨੀ ਹੈ ਜੀ?
ਇਹਦੀ 62 ਹੈ ਜੀ।
ਇਹ 62 ਹੋ ਗਿਆ?
ਹਾਂਜੀ ਹਾਂਜੀ।
ਮੰਨ ਲਓ
ਅਸੀਂ ਪਹਿਲਾਂ ਵਾਲੀ ਵੀਡੀਓ ਵਿੱਚ 60 ਹੀ ਦੱਸਿਆ ਸੀ ਵੀਰੇ, ਮਿਲਿਆ ਨਹੀਂ ਸੀ। ਉਹ ਕੱਲ ਇਹਦੀ ਕੋਈ ਆਪਾਂ ਇਹਨੂੰ ਸੇਲ ਖਾਤਰ ਲੈਣ ਆਏ ਸੀ ਬੰਦੇ ਕੋਈ।
ਜੀ।
ਉਹਨਾਂ ਨੇ ਇਹਦੀ ਲਾਇਆ ਫੀਤਾ।
ਅੱਛਾ।
ਫਿਰ 62 ਉਤਰਿਆ ਜੀ ਪੂਰਾ।
ਅੱਛਾ, ਹੁਣ ਤੁਸੀਂ ਸੇਲ ਵਾਲੀ ਗੱਲ ਕਰੀਏ ਬਾਈ।
ਮੈਂ ਨਾ ਪੁੱਛਣਾ ਤਾਂ ਨਹੀਂ ਸੀ ਚਾਹੁੰਦਾ ਕਿਉਂਕਿ ਤੁਹਾਡੇ ਘਰ ਦਾ ਸ਼ਿੰਗਾਰ ਹੈ, ਤੁਸੀਂ ਪੁਰਾਣੇ ਬੰਦੇ ਹੋ। ਪਰ ਜੇ ਹੁਣ ਮੰਨ ਲਓ ਵੀ ਜਿਹੜਾ ਕਮੈਤ ਬਸ਼ੇਰਾ ਵਿਖਾਇਆ ਹੈ ਤੇ ਆਹ ਬੱਚਾ ਵਿਖਾਇਆ ਆਪਾਂ, ਇਹ ਇਹਨਾਂ ਦੇ ਵਿੱਚੋਂ ਇਹ ਮੰਨ ਲਓ ਸੇਲ ਕਰ ਦੋਗੇ?
ਹਾਂ ਵੀਰੇ, ਆਪਾਂ ਜਿਹੜਾ ਵੱਡਾ ਬੱਚਾ ਨੀਲਾ ਉਹ ਦੇ ਦਿਆਂਗੇ।
ਇਹ ਵੀ ਵਛੇਰਾ ਹੀ ਹੈ ਨਾ?
ਹਾਂ, ਵਛੇਰਾ ਜੀ, ਵਛੇਰਾ।
ਜਿਹੜਾ ਕਾਲਾ ਹੈ?
ਹਾਂਜੀ।
ਇਹ ਵੱਡਾ ਦੇ ਦੋਗੇ?
ਹਾਂਜੀ।
ਤੇ ਜਿਹੜਾ ਨਿੱਕਾ ਹੈ?
ਨਹੀਂ, ਉਹ ਨਹੀਂ ਜੀ।
ਉਹਦਾ ਨਹੀਂ ਵਿਚਾਰ ਬਣਦਾ ਹੈ?
ਹਾਂਜੀ, ਉਹਨੂੰ ਹਜੇ ਪਾਲਾਂਗੇ।
ਜੀ।
ਹੋਰ ਦੇਖਦੇ ਹਾਂ।
ਪਰ ਹਾਈਟ ਵੱਡਾ ਵੱਡਾ ਕੀ ਲੱਗਦਾ ਹੈ ਬਾਈ, ਕਿੰਨੀ ਹਾਈਟ ਕਰ ਜੂ?
ਵੱਡਾ ਮੇਰੇ ਖਿਆਲ ਦੇ 67 ਇੰਚ ਤਾਂ ਆਰਾਮ ਨਾਲ ਕਰ ਜੂ, 68 ਵੀ ਹੋ ਸਕਦਾ ਜੀ, ਕਿਉਂਕਿ 62 ਤਾਂ ਹੁਣ ਹੋਇਆ ਪਿਆ ਜੀ ਉਹ।
ਜੀ, ਤੇ ਹਜੇ ਉਮਰ ਦੀ ਮੰਨ ਲਓ ਵੀ ਇਹ ਜਿਵੇਂ ਆਪਾਂ ਕਹਿੰਦੇ ਹੁੰਨੇ ਵੀ ਚੋਬਰ ਦੀ ਮੁੱਛ ਹੀ ਫੁੱਟਦੀ ਹੈ।
ਹਾਂਜੀ, ਇਹ ਤਾਂ ਮਤਲਬ 5 ਸਾਲ ਤੱਕ ਕੱਦ ਵਧੀਆ ਕਰੀ ਜਾਂਦੇ ਆ ਜੀ।
ਅੱਛਾ, ਇੱਕ ਗੱਲ ਕੱਦ ਤੋਂ ਹੋਰ ਯਾਦ ਹੈ, ਇਹਦੇ ਪਿੱਛੇ ਵੀ ਬੜੀਆਂ ਧਾਰਨਾ ਬਾਈ, ਅਸੀਂ ਵੀ ਗੱਲ ਕਰਦੇ ਰਹਿੰਦੇ ਆ ਭਰਾਵਾਂ ਦੇ ਨਾਲ। ਜ਼ਿਆਦਾਤਰ ਬਾਈ ਕਹਿੰਦੇ ਆ ਵੀ ਜਿਹੜੀ ਮਾਰਵਾੜੀ ਲਾਈਨ ਹੈ ਉਹ 5.5, 6, 6.5 ਸਾਲ ਤੱਕ ਵੱਧਦੀ ਹੈ। ਜਿਹੜੀ ਇਹ ਮੱਝੂ ਕੀ ਲਾਈਨ, ਮਾਰਵਾੜ ਦੇ ਵਿੱਚ ਮੱਝੂ ਕੀ ਲਾਈਨ ਆ ਗਈ, ਮੱਝੂ ਕੀ ਲਾਈਨ ਕਹਿੰਦੇ ਵੀ 7, 7.5 ਸਾਲ ਤੱਕ ਵੀ ਵੱਧਦੀ ਹੈ ਕਿ 5.5 ਸਾਲ ਤੱਕ ਵੱਧਦੀ ਹੈ, ਇਹਦਾ ਕਨਫਰਮ ਕਰੋ।
ਕੱਦ ਕਰੀ ਜਾਂਦੇ ਵੀਰੇ, ਮਤਲਬ 6 ਸਾਲ ਤੱਕ ਤਾਂ ਕਰੀ ਜਾਂਦੇ ਰਹਿੰਦੇ।
ਅੱਛਾ।
ਵੀ ਜਵਾਨ ਜਿੰਨਾ ਚਿਰ ਹੁੰਦੇ ਨੇ ਉਹਨਾਂ ਚ ਥੋੜਾ ਥੋੜਾ ਆਪਦਾ ਰੰਗ ਦਿਖਾਈ ਜਾਂਦੇ ਆ। ਆਪਾਂ ਜਿਵੇਂ ਕੋਈ ਅੱਜ ਕੱਲ੍ਹ ਜਿਵੇਂ ਕੋਈ ਕੈਮੀਕਲ ਪਾ ਕੇ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਨਾਰਮਲ ਖੁਰਾਕ ਤੇ ਜੋ ਹੈ ਉਹ ਕਰੀ ਜਾਂਦੇ ਉਹਨਾਂ ਚਿਰ।
ਜੀ।
ਹਾਂਜੀ।
ਅੱਛਾ, ਹੁਣ ਗੱਲ ਕਰ ਲਈਏ ਬਾਈ ਆਪਣੇ ਤੀਜੇ ਬੱਚੇ ਦੀ, ਜਿਹੜੀ ਘਰੇ ਜੈਡ ਬਲੈਕ ਬਸ਼ੇਰੀ ਹੈ ਤੁਹਾਡੇ, ਉਹ ਜੈਡ ਬਲੈਕ ਹੀ ਹੈ?
ਨਹੀਂ, ਉਹ ਵੀ ਨੀਲੀ ਹੋ ਜੂਗੀ।
ਉਹ ਵੀ ਨੀਲੀ ਹੋ ਜੂ?
ਹਾਂਜੀ, ਹੁਣ ਕਾਲੀ ਇੱਕ ਵਾਰੀ ਜੈਡ ਬਲੈਕ ਹੀ ਆ।
ਹਾਂ।
ਉਹ ਵੀ ਨੀਲੀ ਹੋ ਜੂਗੀ।
ਉਹ ਕਿੰਨੇ ਦਿਨਾਂ ਦੀ ਹੋ ਗਈ ਛੋਟੀ ਜੀ?
ਉਹ ਹੋ ਗਈ ਜੀ 16 ਦਿਨਾਂ ਦੀ ਹੋ ਗਈ।
16 ਦਿਨਾਂ ਦੀ ਹੋ ਗਈ।
ਹਾਂਜੀ।
ਤੇ ਉਹਦੀ ਮਾਂ ਤਾਂ ਨਾਲ ਹੀ ਤੁਰੀ ਫਿਰਦੀ ਹੈ?
ਨਾਲ ਹੀ ਤੁਰੀ ਫਿਰਦੀ।
ਇਹ ਕਿਹੜੀ, ਇਹ ਮਾਂ ਇਹਦੀ ਕਿਹੜੇ ਖਾਨਦਾਨ ਦੀ ਹੈ?
ਮਾਂ ਦੀ ਦੇਖੋ ਆਪਾਂ ਨੂੰ ਦੱਸ ਕੇ ਸ਼ੇਸ਼ਨਾਗ ਦੀ।
ਸ਼ੇਸ਼ਨਾਗ ਦੀ?
ਹਾਂਜੀ।
ਅੱਛਾ, ਤੁਹਾਡੇ ਕੋਲੇ ਕਿੰਨੇ ਚਿਰ ਦੀ ਇਹਦੀ ਮਾਂ ਜੀ?
ਆਪਾਂ ਮੇਰੇ ਖੀਰੀ ਜਾਂਦੀ ਛੋਟੀ ਹੋਈ ਸੀ।
ਅੱਛਾ, ਛੋਟੀ ਹੋਈ ਸੀ।
ਹਾਂਜੀ।
ਹੁਣ ਕਿੰਨਵੇਂ ਸੂਏ ਹੈ?
ਪਹਿਲੇ ਸੂਈ ਸੂਈ ਹੈ।
ਹਜੇ ਹੋਣੀ ਸੂਈ ਹੈ?
ਹਾਂਜੀ, ਹੁਣੀ।
ਜੀ। ਅੱਛਾ, ਇਹ ਬੱਚੀ ਦਾ ਕੋਈ ਵਿਚਾਰ ਬਣ ਸਕਦਾ ਜੀ?
ਦੇਖਾਂਗੇ ਜੀ, ਚਲੋ ਅੱਗੇ ਪਲ ਕੇ, ਹੁਣ ਹੈ ਤਾਂ ਛੋਟੀ ਬਾਹਲੀ ਹੈ ਜੀ।
ਹਾਂ।
ਦੁੱਧੋਂ ਤੋੜ ਕੇ ਫਿਰ ਐਂ ਤਾਂ ਲੋਟ ਨਹੀਂ ਆਉਂਦਾ ਕੰਮ।
ਜੀ।
ਹਾਂਜੀ।
ਅੱਛਾ, ਹੋਰ ਬਾਈ ਨਿਗਾਹ ਦੇ ਵਿੱਚ ਕਿੰਨੇ ਕ ਆਪਣੇ ਕੋਬਰੇ ਦੇ ਬੱਚੇ ਕਿੰਨੇ ਕ ਖੜੇ ਆ? ਤੇ ਉਹਨਾਂ ਦੀਆਂ ਫੋਟੋਆਂ ਮਿਲ ਸਕਦੀਆਂ ਆਪਾਂ ਨੂੰ?
ਕੋਬਰੇ ਫੋਟੋ ਤੁਹਾਨੂੰ ਦੇ ਦਿਆਂ ਕੁਛ ਘੋੜਿਆਂ ਬੱਚਿਆਂ ਦਾ।
ਜੀ।
ਚੰਗੇ ਬੱਚੇ ਆ ਇਹਦੇ ਮਤਲਬ ਪਿਛਲੇ ਸ਼ੋਆਂ ਦੇ ਵਿੱਚ ਵੀ ਆਏ ਇਹਦੇ ਬੱਚੇ।
ਜੀ।
ਹਾਂਜੀ, ਆਪਾਂ
ਮੈਂ ਸੁਣਿਆ ਬਾਈ ਤੁਸੀਂ ਸ਼ੋਆਂ ਦਾ ਚੇਤਾ ਕਰਾਤਾ। ਮੈਂ ਸੁਣਿਆ ਸੀ, ਚਲੋ ਮੈਂ ਕਨਫਰਮ ਕਰ ਲੈਣਾ, ਮੈਂ ਨਾ ਇੱਕ ਭਰਾ ਤੋਂ ਸੁਣਿਆ ਵੀ ਜਿਹੜਾ ਬਾਈ ਭਗਤ ਵਾਲਾ ਕੋਬਰਾ ਆਪਣੇ ਵਾਲਾ ਘੋੜਾ ਹੈ, ਵੀ ਇਹ ਕਿਤੇ ਸ਼ੋਅ ਦੇ ਵਿੱਚ ਤੁਸੀਂ ਲੈ ਕੇ ਗਏ ਸੀ। ਕੀ ਚੱਕਰ ਬਣਿਆ ਸੀ, ਉਹ ਸੱਚ ਹੈ ਕਿ ਜਾਂ ਕਿੱਦਾਂ?
ਨਹੀਂ, ਉਹ ਸੱਚ ਹੀ ਹੈ ਵੀਰੇ।
ਜੀ।
ਸ਼ੋਅ ਤਾਂ ਚਲੋ ਆਪਾਂ ਨਾਂ ਤਾਂ ਕਾਹਨੂੰ ਲੈਣਾ, ਕਿਹੜੇ ਸ਼ੋਅ ਤੇ ਲੈ ਕੇ ਗਏ ਸੀਗੇ।
ਜੀ।
ਉਹ ਫਿਰ ਜਦੋਂ ਅਸੀਂ ਘੋੜਾ ਲੈ ਕੇ ਆਏ, ਉਹ ਕਿਸੇ ਨੇ ਦੱਸਿਆ ਤਾਂ ਹੈ ਨਹੀਂ ਵੀ ਤੁਸੀਂ ਭਾਈ ਘੋੜਾ ਬਾਹਰ ਕਰ ਲਓ। ਉੱਥੇ ਫਿਰ ਥੋੜਾ ਨਾਰਾਜ਼ਗੀ ਵੀ ਹੋਈ।
ਅੱਛਾ।
ਉਹਨਾਂ ਨੇ ਮੈਕ ਦੇ ਵਿੱਚ ਹੀ ਬੋਲਿਆ ਵੀ ਤੁਸੀਂ ਕੋਬਰਾ ਘੋੜਾ ਬਾਹਰ ਲੈ ਜਾਓ।
ਅੱਛਾ।
ਹਾਂਜੀ, ਡਿਸਪਲੇ ਚਲੋ ਅਸੀਂ ਤਾਂ ਸਾਈਡ ਤੇ ਲਾਈ ਖੜੇ ਸੀਗੇ।
ਉਹਨਾਂ ਚਿਰ ਅੱਛਾ।
ਯਾਨੀ ਕਿ ਉਹ ਉਹਨਾਂ ਚਿਰ ਉਹਨਾਂ ਨੇ ਦੂਸਰੇ ਘੋੜੇ ਅੰਦਰ ਐਂਟਰ ਨਹੀਂ ਕਰੇ ਜੀ।
ਉਹਦਾ ਕੀ ਕਾਰਨ ਬਾਈ, ਕਾਤੇ?
ਕੁਝ ਕਹਿ ਨਹੀਂ ਸਕਦੇ ਜੀ, ਦੇਖੋ ਜੀ ਆਪਾਂ ਉਦੋਂ ਬਾਅਦ ਫਿਰ ਲੈ ਕੇ ਵੀ ਨਹੀਂ ਗਏ ਜੀ ਕਿਸੇ ਡਿਸਪਲੇ ਤੇ, ਆਪਾਂ ਲੈ ਕੇ ਨਹੀਂ ਗਏ, ਕਿਉਂਕਿ ਇਹਨੇ ਐਂ ਖੜਾ ਰਿਹਾ ਜਿੰਨਾ ਚਿਰ ਖੜਾ ਧੌਣ ਚੱਕ ਕੇ ਜੀ।
ਹਾਂ।
ਇਹਨੂੰ ਕਿਹੜਾ ਕੋਈ ਦੱਸਣ ਦੀ ਲੋੜ ਸੀ।
ਘੋੜਾ ਹੀ ਬਹੁਤ ਵੱਡਾ ਬਾਈ।
ਹਾਂਜੀ।
ਘੋੜਾ ਬਹੁਤ ਵੱਡਾ ਹੈ, ਬਹੁਤ ਖੁੱਲਾ ਘੋੜਾ ਹੈ।
ਬਾਕੀ ਨਾ ਕੈਮਰੇ ਤੇ ਗੱਲਾਂ ਹੋਰ ਹੁੰਦੀਆਂ, ਤੁਹਾਨੂੰ ਮੈਂ ਫਿਰ ਬੇਨਤੀ ਕਰੂੰਗਾ ਕਿ ਲਾਈਵ ਆਣ ਕੇ ਇੱਕ ਵਾਰੀ ਤੁਸੀਂ ਜ਼ਰੂਰ ਦਰਸ਼ਨ ਕਰੋ ਬਾਈ। ਮੈਂ ਨਾ ਵੀ ਰੂਹ ਠਰ ਜੂ ਯਾਰ, ਧੰਨ ਧੰਨ ਹੋ ਜਾਂਦੀ ਹੈ ਬਾਈ। ਸਾਡਾ ਅੰਦਰ ਠਰਿਆ ਪਿਆ ਹੈ। ਅੱਜ ਅਸੀਂ ਅੰਮ੍ਰਿਤਸਰੋਂ ਜਦੋਂ ਤੁਰੇ ਸੀ ਨਾ ਤੇ ਪੈਂਡਾ ਤੇ ਜ਼ਰੂਰ ਸਾਨੂੰ ਪਿਆ ਜਿਹੜਾ ਪਿਆ, ਪਰ ਇੱਥੇ ਆਣ ਕੇ ਬਾਈ ਘੋੜਾ ਵੇਖ ਕੇ ਥਕਾਵਟ ਲਹਿ ਗਈ ਭਗਤ।
ਇੱਕ ਅੱਧਾ ਹੀ ਘੋੜਾ ਹੋਊ ਬਾਈ ਜਿਹੜਾ ਇਹਦੇ ਦੂਜੇ ਪਾਸੇ ਖੜਾ ਤੇ ਦਿਸ ਸਕਦਾ। ਨਹੀਂ, ਮੈਨੂੰ ਲੱਗਦਾ ਕੋਈ ਘੋੜਾ ਦੀਂਹਦਾ ਨਹੀਂ ਦੂਜੇ ਪਾਸੇ।
ਜੁੱਸਾ ਬਹੁਤ ਚੌੜਾ ਹੈ ਨਾ ਬਾਈ, ਭਾਰਾ ਬਹੁਤ ਹੈ ਘੋੜਾ। ਤੇ ਹਜੇ ਬਾਈ ਆਂਦਾ ਵੀ, ਮੈਂ ਬਾਈ ਨੂੰ ਕਹਿ ਰਿਹਾ, ਮੈਂ ਕਿਹਾ ਬਾਈ ਹੋਰ ਕੀ ਇਹਦੇ ਚ ਕੀ ਕਰਨਾ ਚਾਹੁੰਦਾ, ਬਾਈ ਕਹਿੰਦਾ ਵੀ ਹਜੇ ਤਾਂ ਲਿੱਸਾ ਹੈ।
ਲੰਬਾ। ਹਾਂ, ਲਿੱਸਾ ਤਾਂ ਹੈ ਥੋੜਾ ਜਿਹਾ, ਮਾਮੂਲੀ ਜਿਹਾ।
ਆ ਤੁਹਾਨੂੰ ਲਿੱਸਾ ਲੱਗਦਾ ਹੈ ਹਜੇ?
ਹਾਂਜੀ ਹਾਂਜੀ ਹਾਂਜੀ।
ਜੀ। ਅੱਛਾ, ਹੁਣ ਇਹਦੀ ਫੀਸ ਦਾ ਚਾਨਣਾ ਪਾਈਏ ਬਾਈ ਵੀ ਕੀ ਸੇਵਾ ਰੱਖੀ ਹੈ, ਕਿੰਨੇ ਜੰਪ ਦਓਗੇ ਤੇ ਕੀ ਹਿਸਾਬ ਕਿਤਾਬ ਹੈ?
ਫੀਸ ਇਹਦੀ ਵੀਰੇ ਹੈਗੀ 60,000 ਰੁਪਈਆ।
ਜੀ।
ਤੇ ਜੰਪਾਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ।
ਘੋੜੀ ਗੱਭਣ ਕਰਾ ਕੇ ਦਓਗੇ?
ਹਾਂ, ਉਹ ਉਹ ਜੇ ਘੋੜੀ 'ਚ ਫਾਲਟ ਆ ਤਾਂ ਕੋਈ ਚੱਕਰ ਹੀ ਨਹੀਂ ਵੀਰੇ।
ਘੋੜੀ 'ਚ ਫਾਲਟ ਨਾ ਹੋਵੇ।
ਪਹਿਲੇ ਹੀ ਵਾਰੀ ਮਿਲਾ ਕੇ ਲੈ ਜਾਓ, ਨਹੀਂ ਰਹਿੰਦੀ ਦੁਬਾਰਾ ਵੀ ਮਿਲਾ ਕੇ ਲੈ ਜਾਓ।
ਜੀ।
ਤੀਜੀ ਵਾਰ ਵੀ ਲੈ ਜਾਓ, ਕੋਈ ਨਹੀਂ ਵੀਰੇ।
ਤੇ ਜੇ ਤੀਜੀ ਵਾਰ ਵੀ ਨਹੀਂ ਰਹਿੰਦੀ ਫਿਰ?
ਕੋਈ ਗੱਲ ਨਹੀਂ, ਚੌਥੀ ਵਾਰ ਵੀ ਛੱਡ ਦਾਂਗੇ ਵੀਰੇ।
ਜੀ, ਲੈ ਵੀ।
ਪਰ ਉਹ ਐ ਟਾਈਮ ਹੋਵੇ, ਕਈ ਵਾਰੀ ਇਹ ਨਾ ਬੰਦਾ 2 ਸਾਲ ਬਾਅਦ ਲੈ ਕੇ ਖੜਾ।
ਹਾਂ, ਟਾਈਮ ਦੇ ਵਿੱਚ ਜ਼ਰੂਰ, ਹਨਾ? ਜੀ, ਲੈ ਵੀ ਸੱਜਣੋ, 60,000 ਰੁਪਈਆ ਬਾਈ ਹੁਣਾਂ ਦੀ ਫੀਸ ਹੈ। ਇੱਕ ਵਾਰ ਫੋਨ ਕਰ ਲਿਓ, ਚੰਗੇ ਬੱਚੇ ਦਿੰਦਾ ਹੈ, ਚੰਗੇ ਰੇਟ ਤੇ, ਬਹੁਤ ਹੈਵੀ ਰੇਟ ਤੇ ਬੱਚੇ ਹੈ ਘੋੜੇ ਦੇ ਵਿਕਦੇ ਹੈ। ਬਾਕੀ ਘੋੜਾ ਯਾਰ ਤੁਹਾਡੇ ਸਾਹਮਣੇ ਹੈ ਭਾਈ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ। ਜਿੱਡਾ ਜਿੱਡਾ ਇਹਦੇ ਸੁੰਬ ਲੱਗਾ ਹੈ, ਜਿੱਡੇ ਇਹਦੇ ਗੋਡੇ ਤਕੜੇ ਹੈ, ਜਿੱਡਾ ਇਹਦਾ, ਫਿਰ ਗੱਲ ਮੇਰੇ ਮੂੰਹੋਂ ਉਹੀ ਨਿਕਲ ਜਾਂਦੀ ਕਿਉਂਕਿ ਮੈਂ ਫੈਨ ਹੋ ਗਿਆ ਘੋੜਾ ਦੇਖ ਕੇ, ਤੇ ਮੈਂ ਤਾਂ ਤਾਰੀਫਾਂ ਕਰੀ ਜਾਊਂਗਾ ਬਾਈ। ਤੁਹਾਡੇ 'ਚ ਰੱਬ ਵੱਸਦਾ ਹੈ, ਤੁਸੀਂ ਰੱਬ ਰੂਪੀ ਰੂਹਾਂ ਸੁਣ ਰਹੀਆਂ, ਸਾਨੂੰ ਦੇਖ ਰਹੀਆਂ ਹੋ, ਘੋੜੇ ਦੇ ਦਰਸ਼ਨ ਕਰ ਰਹੇ ਹੋ। ਤੁਸੀਂ ਸਾਨੂੰ ਕਮੈਂਟਾਂ ਦੇ ਬਾਬਤ ਜਰੂਰ ਮੇਰੇ ਭਰਾ ਨਾ ਦੋ ਅੱਖਰ ਲਿਖਿਆ ਕਰੋ ਥੋੜੇ ਜਿਹੇ ਵਿਸਤਾਰ ਦੇ ਵਿੱਚ। ਜਿੱਦਾਂ ਕਈ ਭਰਾ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, 2 ਮਿੰਟ ਲਾਉਂਦੇ ਆ ਕਮੈਂਟ ਤੇ, ਘੋੜੇ ਦੇ ਬਾਬਤ ਵੀ ਦੱਸਦੇ ਆ, ਮਾਲਕਾਂ ਦੀ ਗੱਲਬਾਤ ਚੋਂ ਨਿਚੋੜ ਕੱਢ ਕੇ ਵੀ ਦੱਸਦੇ ਆ ਵੀ ਬਾਈ ਕਿੱਦਾਂ ਲੱਗੇ ਵਿਚਾਰ। ਉਹ ਕਮੈਂਟ ਜਰੂਰ ਸਾਨੂੰ ਕਰਿਆ ਕਰੋ। ਬਾਕੀ ਬਹੁਤ ਪਿਆਰ ਦੇ ਰਹੇ ਹੋ ਤੁਸੀਂ, ਬਹੁਤ ਸਤਿਕਾਰ ਦੇ ਰਹੇ ਹੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਇਸੇ ਤਰ੍ਹਾਂ ਅਸੀਂ ਇਦਾਂ ਦੇ ਨਗੀਨੇ ਕੱਢ ਕੱਢ ਕੇ ਤੁਹਾਡੀ ਝੋਲੀ 'ਚ ਪਾਉਂਦੇ ਰਵਾਂਗੇ, ਤੁਹਾਡੀ ਕਚਹਿਰੀ 'ਚ ਖੜੇ ਕਰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਭਗਤ ਵੀਰੇ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਟਾਈਮ ਦਿੱਤਾ ਹੈ। ਸ਼ੇਅਰ ਮਾਰ ਦਿਓ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ।